ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਭਾਗ ਤੀਜਾ ਲੈ ਕੇ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਆਓ ਸ਼ੁਰੂ ਕਰੀਏ। ਟਾਈਮ ਬੀਤਦਾ ਗਿਆ, ਦੋਵਾਂ ਦੇ ਵਿਆਹ ਹੋ ਗਏ। ਫਿਰ ਦੋਵੇਂ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ 'ਚ ਉਲਝ ਕੇ ਰਹਿ ਗਈਆਂ। ਮੰਮਾ ਬਸ ਸਹੀ ਟਾਈਮ ਦਾ ਇੰਤਜ਼ਾਰ ਕਰ ਰਹੇ ਸਨ ਤਾਂ ਕਿ ਉਹ ਤੇਰੇ ਘਰ ਆ ਕੇ ਇਸ ਬਾਰੇ ਗੱਲ ਕਰ ਸਕਣ, ਪਰ ਸਭ ਉਸ ਤੋਂ ਪਹਿਲਾਂ ਹੀ ਇਹ ਸਭ ਕੁਝ ਹੋ ਗਿਆ। ਤੁਹਾਨੂੰ ਪਤਾ ਹੀ ਆ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਾਪਾ ਨੇ ਮੇਰੀ ਮੰਮਾ ਨੂੰ ਮਾਰ ਦਿੱਤਾ। ਕਿਸ ਲਈ? ਸਿਰਫ ਇਹ ਜਾਇਦਾਦ ਲਈ। ਉਹ ਇੱਕ ਵਾਰੀ ਮੂੰਹੋਂ ਤਾਂ ਕਹਿੰਦੇ, ਮੈਂ ਖੁਸ਼ੀ-ਖੁਸ਼ੀ ਇਹ ਸਾਰੀ ਜਾਇਦਾਦ ਉਹਨਾਂ ਨੂੰ ਸੌਂਪ ਦੇਣੀ ਸੀ। ਪਰ ਅੱਜ ਜੋ ਹੋਇਆ ਆ ਨਾ, ਉਸਨੇ ਮੇਰੀ ਦੁਨੀਆ ਹੀ ਬਦਲ ਕੇ ਰੱਖ ਦਿੱਤੀ ਆ। ਪਲ ਭਰ 'ਚ ਹੀ ਉਹਨਾਂ ਮੈਨੂੰ ਅਨਾਥ ਕਰ ਦਿੱਤਾ। ਹੁਣ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਹੋ, ਮੈਂ ਰੋਕਾਂਗੀ ਨਹੀਂ। ਬਸ ਜਦ ਕਦੇ ਮੈਨੂੰ ਤੁਹਾਡੀ ਜ਼ਰੂਰਤ ਪਈ ਤਾਂ ਪਲੀਜ਼ ਤੁਸੀਂ ਆ ਜਾਇਆ ਕਰਨਾ। ਮੈਨੂੰ ਹੋਰ ਕੁਝ ਨਹੀਂ ਚਾਹੀਦਾ ਤੁਹਾਡੇ ਤੋਂ। ਹੱਥ ਜੋੜਦੇ ਹੋਏ ਕਹਿਣ ਲੱਗੀ। ਗੁਰੀ, ਨਿਤਿਕਾ, ਤੁਸੀਂ ਕੀ ਕਹਿ ਰਹੇ ਹੋ? ਪਲੀਜ਼ ਹੱਥ ਨਾ ਜੋੜੋ। ਮੈਂ ਤੁਹਾਨੂੰ ਦੋਸਤੀ 'ਚ ਜ਼ੁਬਾਨ ਦਿੱਤੀ ਸੀ। ਹੁਣ ਚਾਹੇ ਜੋ ਮਰਜ਼ੀ ਹੋ ਜਾਏ, ਮੈਂ ਆਪਣੀ ਜ਼ੁਬਾਨ ਨਿਭਾਵਾਂਗਾ। ਚਲੋ ਉੱਠੋ, ਮੇਰੇ ਨਾਲ ਚਲੋ ਮੇਰੇ ਘਰ। ਉੱਥੇ ਤੁਹਾਨੂੰ ਕੋਈ ਕੁਝ ਨਹੀਂ ਕਹੇਗਾ। ਹੁਣ ਅੱਗੇ ਜੋ ਹੋਏਗਾ ਦੇਖਿਆ ਜਾਏਗਾ। ਗੁਰੀ ਨਿਤਿਕਾ ਨੂੰ ਆਪਣੇ ਪਿੰਡ ਤਾਂ ਲੈ ਕੇ ਆ ਗਿਆ ਸੀ, ਪਰ ਜਦੋਂ ਉਹ ਘਰ ਦੇ ਬਾਹਰ ਪਹੁੰਚਿਆ ਤਾਂ ਡੋਰ ਬੈਲ ਵਜਾਉਂਦੇ ਉਸ ਦੀ ਹਿੰਮਤ ਨਹੀਂ ਸੀ ਪੈ ਰਹੀ। ਉਸ ਨੂੰ ਝਿਜਕਦੇ ਦੇਖ ਨਿਤਿਕਾ ਨੇ ਡੋਰ ਬੈਲ ਵਜਾਈ। ਜਦ ਦਿਆਲ ਕੌਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਆਪਣੇ ਪੁੱਤ ਨੂੰ ਦੇਖ ਕੇ ਕਹਿਣ ਲੱਗੀ, ਆ ਗਿਆ ਪੁੱਤ, ਦੱਸ ਕੇ ਤਾਂ ਜਾਇਆ ਕਰ ਘੱਟੋ ਘੱਟ, ਤੂੰ ਫੋਨ ਤਾਂ ਚੱਕ ਲਿਆ ਕਰ। ਮੈਂ ਕਿੰਨੀ ਵਾਰੀ ਕੀਤਾ ਆ, ਪਤਾ ਮੈਨੂੰ ਤੇਰੀ ਕਿੰਨੀ ਫਿਕਰ ਹੋ ਰਹੀ ਸੀ। ਨਾਲੇ ਤੇਰੇ ਮਗਰ ਕੌਣ ਖੜੀ ਆ? ਗੁਰੀ, ਬੇਬੇ ਉਸ ਮੈਂ ਬਾਅਦ ਚ ਦੱਸਦਾ ਆ, ਪਹਿਲਾਂ ਇਹ ਦੱਸੋ ਕਿ ਬਾਪੂ ਕਿੱਥੇ ਆ? ਬੇਬੇ, ਪੁੱਤ ਉਹ ਤਾਂ ਪਿੰਡ ਦੇ ਸਰਪੰਚ ਕੋਲ ਗਿਆ ਆ। ਕਿਉਂ, ਕੀ ਹੋਇਆ? ਗੁਰੀ, ਪਹਿਲਾਂ ਅੰਦਰ ਤਾਂ ਆਉਣ ਦਿਓ ਸਾਨੂੰ, ਫਿਰ ਮੈਂ ਦੱਸਦਾ ਆ ਸਭ ਕੁਝ। ਨਿਤਿਕਾ ਚਲਾ ਜਾਂਦਾ ਜਲਦੀ ਨਾਲ। ਫਿਰ ਉਹ ਦੋਵੇਂ ਅੰਦਰ ਆ ਗਏ। ਗੇਟ ਬੰਦ ਕਰ ਦਿੱਤਾ ਗਿਆ। ਫਿਰ ਦੋਵੇਂ ਅੰਦਰ ਆ ਕੇ ਹਾਲ 'ਚ ਬੈਠ ਕੇ ਆਪਣੀ ਬੇਬੇ ਨੂੰ ਆਪਣੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਦੀ ਹੋਈ ਗੁਰੀ ਦੇਖ ਕੇ ਕਹਿਣ ਲੱਗਾ, ਬੇਬੇ ਮੈਂ ਕਿਵੇਂ ਦੱਸਾਂ, ਮੈਨੂੰ ਸਮਝ ਨਹੀਂ ਆ ਰਿਹਾ। ਤੁਸੀਂ ਪਹਿਲਾਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਮੇਰੇ ਨਾਲ ਨਾਰਾਜ਼ ਨਹੀਂ ਹੋਵੋਗੇ। ਬੇਬੇ, ਲੈ ਦੱਸ ਪੁੱਤ, ਮੈਂ ਕਿਉਂ ਨਾਰਾਜ਼ ਹੂੰ? ਕਿਤੇ ਤੂੰ ਇਸ ਕੁੜੀ ਨੂੰ ਘਰੋਂ ਭਜਾ ਕੇ ਤਾਂ ਨਹੀਂ ਲੈ ਕੇ ਆਇਆ ਨਾ? ਸੱਚ ਦੱਸ, ਤੂੰ ਜਾਣਦਾ ਆ ਨਾ ਇਹ ਸਭ ਕੰਮ ਪਸੰਦ ਨਹੀਂ ਮੈਨੂੰ। ਗੁਰੀ, ਨਹੀਂ ਬੇਬੇ, ਤੂੰ ਗਲਤ ਸਮਝ ਰਹੀ ਹੈ, ਇਦਾਂ ਦਾ ਕੁਝ ਵੀ ਨਹੀਂ। ਅਸੀਂ ਦੋਵਾਂ ਨੇ ਕੋਰਟ ਮੈਰਿਜ ਕਰਵਾਈ ਹੈ। ਬੇਬੇ, ਬੇ ਪੁੱਤ ਕਿਉਂ ਮਜ਼ਾਕ ਕਰਦਾ ਏ ਆਪਣੀ ਬੇਬੇ ਨੂੰ? ਮੈਂ ਤੈਨੂੰ ਆਪਣੀ ਕੁੱਖੋਂ ਜੰਮਿਆ ਏ, ਮੈਂ ਤੇਰੀ ਰਗ ਰਗ ਤੋਂ ਵਾਕਿਫ ਹਾਂ। ਮੈਨੂੰ ਪਤਾ ਆ ਮੇਰਾ ਪੁੱਤ ਸਭ ਕੁਝ ਕਰ ਸਕਦਾ ਆ, ਪਰ ਕਦੇ ਵੀ ਇੰਨਾ ਵੱਡਾ ਕਦਮ ਮੈਨੂੰ ਦੱਸੇ ਬਗੈਰ ਕਦੇ ਨਹੀਂ ਚੱਕ ਸਕਦਾ।
ਗੁਰੀ, ਬੇਬੇ, ਮੈਂ ਸੱਚ ਕਹਿ ਰਿਹਾ ਹਾਂ। ਆ ਦੇਖੋ ਨਿਤਿਕਾ ਦੇ ਗਲ 'ਚ ਪਾਇਆ ਮੰਗਲ ਸੂਤਰ, ਇਹ ਤਾਂ ਨਹੀਂ ਝੂਠ ਬੋਲ ਰਿਹਾ ਨਾ? ਨੀਤਿਕਾ ਦੇ ਗਲ 'ਚ ਪਾਇਆ ਮੰਗਲ ਸੂਤਰ ਤੇ ਮਾਂਗ 'ਚ ਭਰਿਆ ਸੰਧੂਰ ਦੇਖ ਉਸਦੀ ਬੇਬੇ ਕਹਿਣ ਲੱਗੀ, ਬੇ ਪੁੱਤ, ਘੱਟੋ ਘੱਟ ਮੈਨੂੰ ਤਾਂ ਇੱਕ ਵਾਰੀ ਦੱਸ ਦਿੰਦਾ ਆ ਸਭ ਕੁਝ ਕਰਨ ਤੋਂ ਪਹਿਲਾਂ। ਤੇਰੀ ਖੁਸ਼ੀ 'ਚ ਹੀ ਤਾਂ ਸਾਡੀ ਖੁਸ਼ੀ ਏ, ਤੂੰ ਤਾਂ ਪਲਾਂ 'ਚ ਸਾਨੂੰ ਬੇਗਾਨਾ ਕਰਤਾ। ਗੁਰੀ, ਨਹੀਂ ਬੇਬੇ, ਇਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਪਲੀਜ਼ ਇਦਾਂ ਨਾ ਕਹੋ, ਇਹ ਸਭ ਕੁਝ ਅਚਾਨਕ ਹੀ ਹੋ ਗਿਆ, ਮੈਂ ਤੁਹਾਨੂੰ ਸਭ ਕੁਝ ਸਮਝਾਉਂਦਾ ਆ। ਨੀਤਿਕਾ, ਤੁਸੀਂ ਰਹਿਣ ਦਿਓ, ਮੈਂ ਸਮਝਾਉਣੀ ਆ। ਫਿਰ ਉਹ ਦਿਆਲ ਕੌਰ ਨੂੰ ਕਹਿਣ ਲੱਗੀ, ਆਂਟੀ ਜੀ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕੀ ਮੈਂ ਤੁਹਾਨੂੰ ਮੰਮੀ ਜੀ ਬੁਲਾ ਸਕਦੀ ਹਾਂ? ਤੁਹਾਨੂੰ ਸ਼ਾਇਦ ਯਾਦ ਹੋ, ਬਚਪਨ 'ਚ ਤੁਹਾਡੀ ਇੱਕ ਸ਼ਾਂਤੀ ਦੇਵੀ ਨਾਮ ਦੀ ਸਹੇਲੀ ਹੁੰਦੀ ਸੀ, ਜੋ ਤੁਹਾਡੇ ਘਰ ਦੇ ਸਾਹਮਣੇ ਹੀ ਰਹਿੰਦੀ ਸੀ। ਤੁਸੀਂ ਇਕੱਠਿਆਂ ਹੀ ਸਕੂਲ ਪੜ੍ਹਨ ਜਾਇਆ ਕਰਦੇ ਸੀ, ਘਰ ਆ ਕੇ ਵੀ ਸਾਰਾ ਦਿਨ ਇਕੱਠੀਆਂ ਹੀ ਖੇਡਦੀਆਂ ਰਹਿੰਦੀਆਂ ਸਨ। ਇੱਕ ਦਿਨ ਫੇਰ ਤੁਹਾਡੇ ਪਾਪਾ ਜੀ ਦੀ ਬਦਲੀ ਹੋ ਗਈ ਸੀ ਤੇ ਤੁਸੀਂ ਸਾਰੇ ਉਹ ਘਰ ਛੱਡ ਕੇ ਕਿਤੇ ਹੋਰ ਚਲੇ ਗਏ ਸੀ। ਦਿਆਲ, ਇੰਨੀ ਪੁਰਾਣੀ ਗੱਲ ਦਾ ਤੈਨੂੰ ਕਿਵੇਂ ਪਤਾ ਆ? ਤੇ ਇਹ ਕੌਣ ਹੈ ਤੂੰ? ਤੈਨੂੰ ਇਹ ਸਭ ਕੁਝ ਕਿਸ ਨੇ ਦੱਸਿਆ? ਨਿਤਿਕਾ, ਮੇਰੇ ਮੰਮਾ ਸ਼ਾਂਤੀ ਦੇਵੀ ਨੇ। ਦਿਆਲ, ਤੂੰ ਸ਼ਾਂਤੀ ਦੀ ਕੁੜੀ ਏ? ਨੀ ਮਾਂ ਸਦਕੇ, ਤੂੰ ਤਾਂ ਜਮਾ ਆਪਣੀ ਮਾਂ ਵਰਗੀ ਸੋਹਣੀ ਸੁਨੱਖੀ ਏ। ਕਿੱਥੇ ਆ ਮੇਰੀ ਬਚਪਨ ਦੀ ਸਹੇਲੀ? ਤੂੰ ਉਸ ਨੂੰ ਨਾਲ ਕਿਉਂ ਨਹੀਂ ਲੈ ਕੇ ਆਈ? ਉਸ ਦੀ ਇਹ ਗੱਲ ਸੁਣ ਕੇ ਨਿਤਿਕਾ ਚੁੱਪ ਕਰ ਗਈ। ਫਿਰ ਕੁਝ ਦੇਰ ਬਾਅਦ ਕਹਿਣ ਲੱਗੀ, ਮੰਮਾ ਹੁਣ ਇਸ ਦੁਨੀਆ 'ਚ ਨਹੀਂ ਰਹੇ। ਕੁਝ ਘੰਟੇ ਪਹਿਲਾਂ ਹੀ ਮੇਰੇ ਪਾਪਾ ਨੇ ਉਹਨਾਂ ਦੀ ਮੇਰੇ ਸਾਹਮਣੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਤੇ ਫਿਰ ਸਾਰੀ ਕਹਾਣੀ ਉਹਨਾਂ ਨੂੰ ਦੱਸੀ। ਸਾਰੀ ਕਹਾਣੀ ਸੁਣਨ ਤੋਂ ਬਾਅਦ ਦਿਆਲ ਕੌਰ ਕਹਿਣ ਲੱਗੀ, ਧੀਏ, ਇੰਨਾ ਕੁਝ ਹੋ ਗਿਆ, ਤੇਰੀ ਮਾਂ ਨੇ ਮੈਨੂੰ ਇੰਨਾ ਪਰਾਇਆ ਕਰ ਦਿੱਤਾ ਕਿ ਮੈਨੂੰ ਦੱਸਣਾ ਤੱਕ ਵੀ ਨਹੀਂ ਜ਼ਰੂਰੀ ਸਮਝਿਆ। ਨਿਤਿਕਾ, ਨਹੀਂ ਮੰਮੀ ਜੀ, ਇਹ ਗੱਲ ਨਹੀਂ ਆ, ਮੰਮਾ ਤਾਂ ਤੁਹਾਨੂੰ ਖੁਦ ਮਿਲਣ ਆਉਣ ਵਾਲੇ ਸਨ, ਪਰ ਫਿਰ ਆਹ ਸਭ ਹੋ ਗਿਆ, ਕਹਿ ਕੇ ਰੋਣ ਲੱਗ ਪਈ। ਦਿਆਲ ਕੌਰ ਨਿਤਿਕਾ ਨੂੰ ਰੋਂਦੀ ਹੋਈ ਨੂੰ ਗਲ ਨਾਲ ਲਾ ਕੇ ਹੌਸਲਾ ਦਿੰਦੀ ਹੋਈ, ਚੁੱਪ ਕਰਵਾਉਂਦੀ ਹੋਈ ਕਹਿਣ ਲੱਗੀ, ਧੀਏ, ਤੂੰ ਖੁਦ ਨੂੰ ਕੱਲੀ ਨਾ ਸਮਝੀ, ਅਸੀਂ ਸਭ ਤੇਰੇ ਨਾਲ ਆ। ਗੁਰੀ, ਬੇਬੇ, ਉਹ ਸਭ ਤਾਂ ਠੀਕ ਆ, ਪਰ ਹੁਣ ਅੱਗੇ ਕੀ ਕਰਨਾ ਏ? ਬੇਬੇ, ਕੀ ਕਰਨਾ ਇਹਦਾ ਕੀ ਮਤਲਬ? ਵਿਆਹ ਕਰਵਾ ਕੇ ਲੈ ਕੇ ਆਇਆ ਈ ਨਾ, ਹੁਣ ਜ਼ਿੰਮੇਵਾਰੀ ਵੀ ਚੱਕ ਆਪਣੀ ਵਹੁਟੀ ਦੀ। ਨਾਲੇ ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਖਬਰਦਾਰ ਜੇ ਮੇਰੀ ਧੀ ਨੂੰ ਤੰਗ ਪਰੇਸ਼ਾਨ ਕੀਤਾ। ਇਹ ਤੇਰੀ ਮੈਂ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਮਾਫ ਕਰ ਰਹੀ ਹਾਂ, ਤੇ ਦੁਬਾਰਾ ਅਜਿਹਾ ਕੁਝ ਵੀ ਕੀਤਾ ਨਾ ਤਾਂ ਘਰੋਂ ਬਾਹਰ ਕੱਢ ਦੂੰ। ਤੇਰੇ ਵਿਆਹ ਲਈ ਪਤਾ ਮੈਂ ਕਿੰਨੇ ਸੁਪਨੇ ਸਜਾਏ ਸੀ। ਚਲੋ ਜੋ ਉਹ ਰੱਬ ਕਰਦਾ ਆ, ਚੰਗੇ ਲਈ ਹੀ ਕਰਦਾ ਆ। ਗੁਰੀ, ਬੇਬੇ, ਪਰ ਬਾਪੂ ਨਾਲ ਆਪਾਂ ਗੱਲ ਕਿੱਦਾਂ ਕਰਾਂਗੇ?
ਬੇਬੇ, ਤੂੰ ਉਸ ਦੀ ਫਿਕਰ ਨਾ ਕਰ, ਮੈਂ ਆਪੇ ਸਭ ਸਾਂਭ ਲਵਾਂਗੀ। ਬਸ ਜਦ ਤੱਕ ਮੈਂ ਨਹੀਂ ਕਹਿੰਦੀ, ਉਦੋਂ ਤੱਕ ਨੀਤਿਕਾ ਤੇਰੇ ਬਾਪ ਨੂੰ ਇਸ ਘਰ ਵਿੱਚ ਨਜ਼ਰ ਨਹੀਂ ਆਉਣੀ ਚਾਹੀਦੀ। ਧੀਏ, ਤੂੰ ਅੱਜ ਤੋਂ ਗੁਰੀ ਦੇ ਕਮਰੇ 'ਚ ਰਹੇਂਗੀ ਤੇ ਤੂੰ ਪੁੱਤ ਬਾਹਰ ਬਰਾਂਡੇ 'ਚ ਪੈ ਜਾਇਆ ਕਰ ਕੁਝ ਦਿਨਾਂ ਲਈ, ਜਦ ਤੱਕ ਤੁਹਾਡੇ ਵਿਆਹ ਦੇ ਕਾਰ ਵਿਹਾਰ ਨਾ ਕਰ ਲਈਏ। ਗੁਰੀ, ਬੇਬੇ, ਰਾਤ ਨੂੰ ਤਾਂ ਬਹੁਤ ਹੀ ਠੰਡ ਹੋ ਜਾਂਦੀ ਆ, ਜੇ ਮੈਨੂੰ ਸਰਦੀ ਲੱਗੀ ਫੇਰ? ਬੇਬੇ, ਬੇ ਪੁੱਤ, ਕੁਝ ਨਹੀਂ ਹੁੰਦਾ, 4 ਦਿਨਾਂ ਦੀ ਗੱਲ ਏ, ਔਖਾ ਸੌਖਾ ਕੱਟ ਲਾ, ਪਹਿਲਾਂ ਸ਼ਗਨ ਵਿਹਾਰ ਕਰ ਲਈਏ। ਤੁਹਾਡੇ ਲੋਕਾਚਾਰੀ ਵੀ ਕੋਈ ਚੀਜ਼ ਹੁੰਦੀ ਆ। ਸਾਰੀ ਉਮਰ ਹੁਣ ਤੁਸੀਂ ਇਕੱਠਿਆਂ ਨੇ ਹੀ ਰਹਿਣਾ ਆ। ਚਲ ਉੱਠ, ਤੂੰ ਡੰਗਰਾਂ ਵੱਲ ਗੇੜਾ ਮਾਰ ਕੇ ਆ, ਮੈਂ ਵੀ ਆਈ ਬਾਲਟੀ ਲੈ ਕੇ, ਫਿਰ ਧਾਰਾਂ ਕੱਢ ਲਈਏ। ਗੁਰੀ ਉੱਠ ਕੇ ਨਿਤਿਕਾ ਵੱਲ ਨੂੰ ਦੇਖਦਾ ਹੋਇਆ ਬਾਹਰ ਨੂੰ ਚੱਲ ਪਿਆ। ਮਗਰੋਂ ਦਿਆਲ ਕੌਰ ਨਿਤਿਕਾ ਨੂੰ ਨਹਾਉਣ ਦਾ ਕਹਿ ਕੇ ਆਪ ਹੀ ਬਾਹਰ ਨੂੰ ਚੱਲ ਪਈ। ਧਾਰਾਂ ਕੱਢ ਕੇ ਦਿਆਲ ਕੌਰ ਨੇ ਰੋਟੀ ਪਾਣੀ ਦਾ ਬਣਾਇਆ। ਉਦੋਂ ਤੱਕ ਕੇਹਰ ਸਿੰਘ ਵੀ ਘਰ ਨੂੰ ਆ ਗਿਆ ਸੀ। ਉਹ ਆ ਕੇ ਚੁੱਲ੍ਹੇ ਮੂਹਰੇ ਬੈਠੀ ਰੋਟੀ ਬਣਾਉਂਦੀ ਦਿਆਲ ਕੌਰ ਕੋਲ ਬੈਠ ਕੇ ਅੱਗ ਸੇਕਣ ਲੱਗ ਪਿਆ। ਕੁਝ ਦੇਰ ਬਾਅਦ ਗੁਰੀ ਰੋਟੀ ਖਾਣ ਲਈ ਭਾਂਡੇ ਲੈ ਆਇਆ ਤੇ ਆਪਣੇ ਬਾਪ ਲਈ ਰੋਟੀ ਪਾ ਕੇ ਦਿੱਤੀ। ਨੀਤਿਕਾ ਕਮਰੇ ਦੀ ਖਿੜਕੀ ਰਾਹੀਂ ਉਹਨਾਂ ਨੂੰ ਬੈਠ ਕੇ ਹੱਸ-ਹੱਸ ਗੱਲਾਂ ਕਰਦਿਆਂ ਨੂੰ ਦੇਖ ਕੇ ਮਨ ਹੀ ਮਨ ਖੁਸ਼ ਹੋ ਰਹੀ ਸੀ ਕਿ ਗੁਰੀ ਦਾ ਪਰਿਵਾਰ ਕਿੰਨਾ ਸੋਹਣਾ ਏ, ਕਿੰਨਾ ਪਿਆਰ ਹੈ ਇਹਨਾਂ ਦਾ ਆਪਸ ਵਿੱਚ। ਰੋਟੀ ਪਾਣੀ ਖਾਣ ਤੋਂ ਬਾਅਦ ਕੇਹਰ ਸਿੰਘ ਆਪਣੇ ਕਮਰੇ 'ਚ ਚਲਾ ਗਿਆ। ਕੁਝ ਦੇਰ ਬਾਅਦ ਗੁਰੀ ਦੁੱਧ ਦਾ ਗਿਲਾਸ ਉਹਨਾਂ ਨੂੰ ਦੇ ਆਇਆ। ਕੇਹਰ ਸਿੰਘ ਦੇ ਸੌਂ ਜਾਣ ਤੋਂ ਬਾਅਦ ਫਿਰ ਉਹਨਾਂ ਤਿੰਨਾਂ ਨੇ ਰੋਟੀ ਖਾਧੀ, ਬੈਠ ਕੇ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ। ਫਿਰ ਸਭ ਸੌਣ ਲਈ ਚਲੇ ਗਏ। ਗੁਰੀ ਬਰਾਂਡੇ 'ਚ ਪਿਆ ਮੰਜੇ ਤੇ ਇੱਧਰ-ਉੱਧਰ ਪਾਸੇ ਮਾਰੀ ਜਾ ਰਿਹਾ ਸੀ। ਠੰਡ ਕਾਰਨ ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਕੁਝ ਦੇਰ ਬਾਅਦ ਉਸਨੇ ਦੇਖਿਆ ਕਿ ਨੀਤਿਕਾ ਉਸ ਦੇ ਸਿਰਹਾਣੇ ਖੜੀ ਸੀ। ਉਸ ਦੇ ਹੱਥ 'ਚ ਰਜਾਈ ਫੜੀ ਹੋਈ ਸੀ। ਰਜਾਈ ਉਸ ਦੇ ਮੰਜੇ ਤੇ ਉਹ ਰੱਖਦਿਆਂ ਕਹਿਣ ਲੱਗੀ, ਗੁਰੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ, 2 ਮਿੰਟ ਬੈਠ ਸਕਦੀ ਹਾਂ ਇੱਥੇ ਤੁਹਾਡੇ ਕੋਲ? ਗੁਰੀ ਉੱਠ ਕੇ ਬੈਠ ਗਿਆ ਤੇ ਕਹਿਣ ਲੱਗਾ, ਹਾਂਜੀ ਬੈਠੋ, ਦੱਸੋ ਕੀ ਗੱਲ ਕਰਨੀ ਹੈ? ਨੀਤਿਕਾ, ਤੂੰ ਸੱਚੀ ਬਹੁਤ ਖੁਸ਼ਕਿਸਮਤ ਏ, ਤੈਨੂੰ ਇੰਨੀ ਵਧੀਆ ਫੈਮਿਲੀ ਮਿਲੀ ਏ, ਕਿੰਨਾ ਪਿਆਰ ਹੈ ਤੁਹਾਡੇ ਸਭ ਦੇ ਵਿੱਚ। ਹੁਣ ਮੈਨੂੰ ਬਹੁਤ ਅਫਸੋਸ ਹੋ ਰਿਹਾ ਹੈ, ਮੈਂ ਆਪਣੀ ਜ਼ਿੰਦਗੀ ਲਈ ਤੇਰੇ ਨਾਲ ਤੇ ਤੇਰੀ ਫੈਮਿਲੀ ਨਾਲ ਕਿੰਨਾ ਵੱਡਾ ਧੋਖਾ ਕੀਤਾ ਆ। ਅੱਜ ਮੈਂ ਤੇਰੀ ਬੇਬੇ ਦੀਆਂ ਅੱਖਾਂ 'ਚ ਤੇਰੇ ਵਿਆਹ ਲਈ ਉਹਨਾਂ ਦੇ ਸੰਜੋਏ ਸਭ ਰੀਝਾਂ ਤੇ ਚਾਅ ਦੇਖੇ। ਜੇ ਹੋ ਸਕਿਆ ਤਾਂ ਪਲੀਜ਼ ਮੈਨੂੰ ਮਾਫ ਕਰ ਦੇਣਾ, ਮੈਂ ਸਭ ਕੁਝ ਠੀਕ ਹੁੰਦੇ ਹੀ ਇੱਥੋਂ ਚਲੀ ਜਾਵਾਂਗੀ। ਉਸ ਦਾ ਹੱਥ ਫੜਦੇ ਹੋਏ ਕਹਿਣ ਲੱਗੀ।
ਅੱਛਾ, ਇੱਕ ਗੱਲ ਦੱਸੋ, ਤੁਸੀਂ ਸ਼ਾਮੀ ਮੈਨੂੰ ਏਦਾਂ ਘੂਰ ਕੇ ਕਿਉਂ ਦੇਖ ਰਹੇ ਸੀ? ਗੁਰੀ ਹੱਥ ਛੁਡਾਉਂਦੇ ਹੋਏ, ਇੱਕ ਗੱਲ ਕਹਾਂ, ਤੁਸੀਂ ਨਾ ਬਹੁਤ ਚਲਾਕ ਹੋ ਨਿਤਿਕਾ। ਘਰ ਆਉਂਦੇ ਹੀ ਮੇਰਾ ਕਮਰਾ ਮੇਰੇ ਤੋਂ ਖੋਹ ਲਿਆ। ਬੇਬੇ ਜਾਣਦੀ ਆ ਮੈਨੂੰ ਮੇਰਾ ਕਮਰਾ ਕਿੰਨਾ ਪਿਆਰਾ ਆ। ਮੈਂ ਉਸ ਵਿੱਚ ਕਿਸੇ ਨੂੰ ਨਹੀਂ ਜਾਣ ਦਿੰਦਾ। ਕਿਸੇ ਹੋਰ ਨਾਲ ਸ਼ੇਅਰ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ। ਮੇਰੇ ਬੇਬੇ ਬਾਪੂ ਤੋਂ ਬਾਅਦ ਤੁਸੀਂ ਹੀ ਉਹ ਇਨਸਾਨ ਹੋ ਜੋ ਮੇਰੇ ਕਮਰੇ 'ਚ ਗਏ ਹੋ। ਨੀਤਿਕਾ, ਅੱਛਾ ਜੀ, ਜੇ ਇੰਨਾ ਹੀ ਪਿਆਰਾ ਹੈ ਤੁਹਾਨੂੰ ਤੁਹਾਡਾ ਕਮਰਾ, ਫਿਰ ਮੈਨੂੰ ਜਾਣ ਕਿਉਂ ਦਿੱਤਾ ਆਪਣੇ ਕਮਰੇ 'ਚ? ਗੁਰੀ, ਬਸ ਮੇਰੇ ਦਿਲ ਨੇ ਕਿਹਾ, ਸੋ ਆਪਾਂ ਬੇਬੇ ਦੀ ਗੱਲ ਮੰਨ ਲਈ। ਨੀਤਿਕਾ, ਕਮਾਲ ਏ, ਹਮੇਸ਼ਾ ਦਿਮਾਗ ਤੋਂ ਸੋਚਣ ਵਾਲਾ ਇਨਸਾਨ ਦਿਲ ਤੋਂ ਸੋਚਦਾ ਆ। ਗੁਰੀ, ਤੁਹਾਨੂੰ ਕਿਵੇਂ ਪਤਾ ਲੱਗਾ ਮੈਂ ਹਮੇਸ਼ਾ ਦਿਮਾਗ ਤੋਂ ਸੋਚਦਾ ਆ? ਨੀਤਿਕਾ, ਮੈਂ ਸਾਈਕੋਲੋਜੀ ਦੀ ਪੜ੍ਹਾਈ ਕੀਤੀ ਹੋਈ ਆ, ਇੰਨਾ ਕੁ ਬੰਦੇ ਨੂੰ ਦੇਖ ਕੇ ਦੱਸ ਹੀ ਦਿੰਨੀ ਆ ਉਸਦੇ ਦਿਮਾਗ 'ਚ ਕੀ ਚੱਲ ਰਿਹਾ ਏ। ਚਲੋ ਹੁਣ ਤੁਸੀਂ ਸੋ ਜਾਓ, ਰਾਤ ਬਹੁਤ ਹੋ ਗਈ ਏ। ਗੁੱਡ ਨਾਈਟ। ਨਾਲੇ ਸੌਰੀ, ਮੇਰੇ ਕਰਕੇ ਤੁਹਾਨੂੰ ਇਸ ਠੰਡ 'ਚ ਬਾਹਰ ਸੌਣਾ ਪੈ ਰਿਹਾ ਏ। ਜੇ ਤੁਸੀਂ ਚਾਹੋ ਤਾਂ ਅੰਦਰ ਆ ਕੇ ਕਮਰੇ 'ਚ ਪੈ ਸਕਦੇ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ ਆ। ਗੁਰੀ, ਕੋਈ ਗੱਲ ਨਹੀਂ ਜੀ, ਮੈਂ ਐਡਜਸਟ ਕਰ ਲਵਾਂਗਾ। ਮੈਂ ਕੁਝ ਵੀ ਤੋੜ ਸਕਦਾ ਹਾਂ, ਪਰ ਆਪਣੇ ਬੇਬੇ ਬਾਪੂ ਦਾ ਭਰੋਸਾ ਨਹੀਂ ਤੋੜ ਸਕਦਾ। ਵੈਸੇ ਵੀ ਆਪਾਂ ਲੋਕਾਂ ਦੀ ਨਜ਼ਰ 'ਚ ਪਤੀ ਪਤਨੀ ਆ, ਅਸਲ 'ਚ ਤਾਂ ਆਪਾਂ ਸਿਰਫ ਦੋਸਤ ਹੀ ਆ ਨਾ। ਤੁਸੀਂ ਜਾਓ, ਆਰਾਮ ਕਰੋ। ਇਹ ਪਹਿਲੀ ਵਾਰੀ ਨਹੀਂ ਸੀ ਜਦ ਨੀਤਿਕਾ ਨੂੰ ਗੁਰੀ ਦੀ ਕੋਈ ਗੱਲ ਦਿਲ ਨੂੰ ਪਾ ਗਈ ਹੋਵੇ। ਪਤਾ ਨਹੀਂ ਕੀ ਜਾਦੂ ਸੀ ਗੁਰੀ ਦੀਆਂ ਗੱਲਾਂ 'ਚ। ਨੀਤਿਕਾ ਜਦ ਵੀ ਉਸਦੇ ਨਾਲ ਕਦੇ ਗੱਲ ਕਰਦੀ ਸੀ, ਉਹ ਉਸਦੇ ਦਿਲ ਨੂੰ ਕੀਲ ਹੀ ਲੈਂਦਾ ਸੀ। 2 ਦਿਨ ਬਾਅਦ ਸਵੇਰ ਦਾ ਟਾਈਮ ਸੀ। ਬਾਹਰ ਧੁੰਦ ਬਹੁਤ ਪਈ ਸੀ। ਕੇਹਰ ਸਿੰਘ ਆਪਣੇ ਖੇਤ ਗੇੜਾ ਮਾਰਨ ਗਿਆ ਹੋਇਆ ਸੀ ਤਾਂ ਪਿੱਛੋਂ ਗੱਜਣ ਆਪਣੇ ਬੰਦਿਆਂ ਨੂੰ ਨਾਲ ਕੇਹਰ ਸਿੰਘ ਦੇ ਘਰ ਆ ਧਮਕਿਆ। ਉਸ ਦੇ ਨਾਲ ਨੀਤਿਕਾ ਦੇ ਪਾਪਾ ਵੀ ਸਨ। ਦਿਆਲੋ ਨੇ ਗੁਰੀ ਨੂੰ ਬਾਹਰ ਆਉਣ ਤੋਂ ਵਰਜਿਆ ਤੇ ਆਪ ਬਾਹਰ ਆ ਕੇ ਕਹਿਣ ਲੱਗੀ, ਕੀ ਗੱਲ ਹੋ ਗਈ ਭਾਜੀ, ਕਿਉਂ ਸਵੇਰੇ ਸਵੇਰੇ ਰੌਲਾ ਪਾਇਆ ਆ? ਗੱਜਣ, ਨਾ ਮੈਂ ਤੇਰੇ ਨਾਲ ਕੀ ਗੱਲ ਕਰਨੀ ਆ? ਜਨਾਨੀ ਜਾਤ ਨਾਲ ਮਰਦ ਮਰਦਾਂ ਨਾਲ ਹੀ ਗੱਲ ਕਰਦੇ ਹੁੰਦੇ ਆ। ਕਿੱਥੇ ਆ ਕੇਹਰ, ਬੁਲਾ ਉਸ ਨੂੰ, ਦੱਸਾਂ ਅੱਜ ਉਸਦੇ ਮੁੰਡੇ ਦੀਆਂ ਕਰਤੂਤਾਂ। ਦਿਆਲ ਕੌਰ ਕਹਿਣ ਲੱਗੀ, ਨਾ ਕੀ ਕਰਤਾ ਮੇਰੇ ਪੁੱਤ ਨੇ? ਗੱਜਣ, ਇਹ ਤਾਂ ਹੁਣ ਕੇਹਰ ਸਿੰਘ ਦੇ ਆਏ ਤੇ ਹੀ ਦੱਸਾਂਗਾ। ਦਿਆਲ ਕੌਰ ਨੇ ਆਪਣੇ ਨੌਕਰ ਰਾਮੂ ਨੂੰ ਬੁਲਾਇਆ ਤੇ ਕਹਿਣ ਲੱਗੀ, ਆਪਣੇ ਸਰਦਾਰ ਕੋਲ ਖੇਤ ਜਾ ਕੇ ਤੇ ਕਹਿ ਗੱਜਣ ਆਪਣੇ ਮੁਸਟੰਡਿਆਂ ਨਾਲ ਘਰ ਆਇਆ, ਖੜਾ ਬਕਵਾਸ ਕਰ ਰਿਹਾ ਆ। ਰਾਮੂ ਜਲਦੀ ਨਾਲ ਭੱਜਿਆ ਖੇਤ ਵੱਲ ਨੂੰ, ਜਾ ਕੇ ਸਾਰੀ ਗੱਲ ਕੇਹਰ ਸਿੰਘ ਨੂੰ ਦੱਸੀ। ਉਹ ਜਲਦੀ ਨਾਲ ਘਰ ਨੂੰ ਆਇਆ। ਜਦ ਵਿਹੜੇ 'ਚ ਆਇਆ ਤਾਂ ਗੱਜਣ ਨਾਲ ਉਸਦੇ ਸਾਥੀ ਤੇ ਕੁਝ ਸ਼ਹਿਰੀ ਲੋਕ ਖੜੇ ਹੋਏ ਸਨ। ਕੇਹਰ ਸਿੰਘ ਉਹਨਾਂ ਦੇ ਕੋਲ ਆ ਕੇ ਕਹਿਣ ਲੱਗਾ, ਹਾਂ ਬਈ ਗੱਜਣਾ, ਦੱਸ ਕੀ ਗੱਲ ਕਰਨੀ ਆ? ਗੱਜਣ, ਤੈਨੂੰ ਯਾਦ ਆ ਇੱਕ ਵਾਰੀ ਮੇਰੇ ਮੁੰਡੇ ਨੇ ਰਾਹ ਜਾਂਦੀ ਬਾਹਮਣਾਂ ਦੀ ਕੁੜੀ ਛੇੜ ਦਿੱਤੀ ਸੀ, ਤਾਂ ਤੂੰ ਉਸ ਟਾਈਮ ਮੋਹਰੀ ਬਣ ਕੇ ਕਿਵੇਂ ਮੇਰੇ ਮੁੰਡੇ ਤੋਂ ਭਰੀ ਸੱਥ 'ਚ ਹੱਥ ਜੋੜ ਕੇ ਮਾਫੀ ਮੰਗਵਾਈ ਸੀ?
ਅੱਜ ਜੇ ਤੇਰੇ ਪੁੱਤ ਤੋਂ ਨੱਕ ਨਾਲ ਭਰੀ ਸੱਥ 'ਚ ਮੈਂ ਲੀਕਾਂ ਨਾ ਕਢਵਾਈਆਂ ਨਾ, ਤਾਂ ਮੇਰਾ ਨਾਂ ਵੀ ਗੱਜਣ ਨਹੀਂ। ਕੇਰ, ਸਾਫ਼-ਸਾਫ਼ ਬੋਲ ਜੋ ਵੀ ਕਹਿਣਾ ਏ ਗੱਜਣਾ, ਐਵੇਂ ਬੁਝਾਰਤਾਂ ਜਿਹੀਆਂ ਨਾ ਪਾ। ਸ਼ਰਮਾ ਜੀ, ਦੱਸੋ ਹੁਣ ਇਹਨਾਂ ਨੂੰ ਸਾਫ਼-ਸਾਫ਼। ਫਿਰ ਗੱਜਣ ਕਹਿਣ ਲੱਗਾ। ਫਿਰ ਨੀਤਿਕਾ ਦੇ ਪਾਪਾ ਰਾਜੀਵ ਸ਼ਰਮਾ ਕਹਿਣ ਲੱਗੇ, ਸਰਦਾਰ ਸਾਹਿਬ, ਤੁਹਾਡਾ ਮੁੰਡਾ ਮੇਰੀ ਧੀ ਨੂੰ ਕੱਢ ਕੇ ਲੈ ਆਇਆ ਹੈ। ਮੈਂ ਸੁਣਿਆ ਹੈ ਇਸ ਕੰਮ 'ਚ ਤੁਹਾਡੀ ਘਰਵਾਲੀ ਤੇ ਉਸ ਦਾ ਬਰਾਬਰ ਦੇ ਸਾਥ ਦੇ ਰਹੀ ਹੈ। ਇੰਨੀ ਗੱਲ ਸੁਣ ਕੇ ਕੇਹਰ ਸਿੰਘ ਦੀ ਅੱਖਾਂ 'ਚ ਖੂਨ ਉਤਰ ਆਇਆ। ਉਸਨੇ ਗੁੱਸੇ ਨਾਲ ਆਪਣੀ ਘਰਵਾਲੀ ਵੱਲ ਦੇਖਦਿਆਂ ਕਹਿਣ ਲੱਗਾ, ਦਿਆਲੂ, ਇਹ ਸਭ ਕੀ ਕਹਿ ਰਹੇ ਨੇ? ਆਪਣਾ ਪੁੱਤ ਕਿਸੇ ਦੀ ਧੀ ਕੱਢ ਲਿਆਇਆ? ਤੂੰ ਇਸ ਬਾਰੇ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਦਿਆਲ ਕੌਰ ਉਸ ਦੀ ਗੱਲ ਸੁਣ ਕੇ ਨੀਵੀਂ ਪਾ ਲਈ। ਓਹੋ, ਮੈਂ ਤੈਨੂੰ ਕੁਝ ਕਹਿ ਰਿਹਾ ਆਂ, ਜਾ ਬਾਹਰ ਕੱਢ ਕੇ ਲਿਆ ਦੋਨਾਂ ਨੂੰ, ਕਿੱਥੇ ਲੁਕਾਇਆ ਹੋਇਆ ਆ? ਕੇਹਰ ਗਰਜਦੇ ਹੋਏ ਕਹਿਣ ਲੱਗਾ। ਦਿਆਲੋ ਡਰਦੀ ਹੋਈ ਅੰਦਰ ਨੂੰ ਚਲੀ ਗਈ। ਉਸ ਦੇ ਬਾਅਦ ਕੇਹਰ ਸਿੰਘ ਕਹਿਣ ਲੱਗਾ, ਜੇ ਤੇਰੀ ਗੱਲ ਸੱਚੀ ਨਿਕਲੀ ਨਾ ਗੱਜਣਾ, ਤਾਂ ਮੇਰਾ ਪੁੱਤ ਅੱਜ ਤੋਂ ਮੇਰੇ ਲਈ ਮਰ ਗਿਆ, ਪਰ ਜੇ ਕਿਤੇ ਇਸ ਵਿੱਚ ਜਰਾ ਜਿੰਨਾ ਵੀ ਝੂਠ ਨਿਕਲਿਆ ਨਾ, ਨਾ ਤਾਂ ਛੱਡਣਾ ਮੈਂ ਤੈਨੂੰ ਵੀ ਨਹੀਂ। ਦਿਆਲੋ ਅੰਦਰ ਜਾ ਕੇ ਕਹਿਣ ਲੱਗੀ, ਗੁਰਜੀਤ ਪੁੱਤ ਬਾਹਰ ਚੱਲ, ਤੇਰਾ ਬਾਪੂ ਬੁਲਾ ਰਿਹਾ ਆ। ਮੰਮੀ ਜੀ, ਬਾਹਰ ਕੌਣ ਆਇਆ ਏ ਜੋ ਇੰਨਾ ਰੌਲਾ ਪਾ ਰਿਹਾ ਏ? ਨੀਤਿਕਾ ਕਹਿਣ ਲੱਗੀ। ਦਿਆਲ, ਧੀਏ, ਬਾਹਰ ਤੇਰੇ ਪਾਪਾ ਆਏ ਹੋਏ ਨੇ, ਕਹਿ ਰਹੇ ਨੇ ਮੇਰਾ ਪੁੱਤ ਤੈਨੂੰ ਕੱਢ ਕੇ ਲੈ ਕੇ ਆਇਆ ਆ। ਅੱਜ ਮੇਰੇ ਪੁੱਤ ਦੀ ਜ਼ਿੰਦਗੀ ਤੇਰੇ ਹੱਥ 'ਚ ਆ, ਹੁਣ ਤੂੰ ਹੀ ਸਭ ਨੂੰ ਸੱਚ ਦੱਸੀਂ ਕਿ ਆਖਰ ਸੱਚ ਕੀ ਆ। ਗੁਰੀ ਡਰਦਾ ਹੋਇਆ ਬਾਹਰ ਨੂੰ ਆਇਆ, ਆ ਕੇ ਸਿਰ ਝੁਕਾ ਕੇ ਖੜ ਗਿਆ। ਕੇਹਰ ਸਿੰਘ ਉਸਦੇ ਵੱਲ ਦੇਖਦੇ ਹੋਏ ਗੁੱਸੇ ਨਾਲ ਕਹਿਣ ਲੱਗਾ, ਗੁਰਜੀਤ, ਮੇਰੇ ਵੱਲ ਦੇਖ, ਇਹ ਭਾਈ ਸਾਹਿਬ ਕੀ ਕਹਿ ਰਹੇ ਨੇ? ਤੂੰ ਇਹਨਾਂ ਦੀ ਕੁੜੀ ਨੂੰ ਕੱਢ ਕੇ ਲੈ ਕੇ ਆਇਆ? ਗੁਰੀ ਚੁੱਪ ਰਿਹਾ, ਕੁਝ ਨਾ ਬੋਲਿਆ। ਉਸ ਨੂੰ ਖਾਮੋਸ਼ ਦੇਖ ਕੇਹਰ ਸਿੰਘ ਕਹਿਣ ਲੱਗਾ, ਦੇਖ ਪੁੱਤ, ਤੈਨੂੰ ਪਤਾ ਹੈ ਨਾ ਤੇਰਾ ਪਿਓ ਧੌਣ ਚੁੱਕ ਕੇ ਜਿਉਣ ਦਾ ਆਦੀ ਆ। ਹੁਣ ਆਹ ਉਮਰੇ ਮੇਰੇ ਸਿਰ ਅਖੇ ਨਾ ਪਵਾ, ਸੱਚ ਦੱਸ ਕੀ ਏ? ਮੈਂ ਦੱਸਦੀ ਆਂ ਬਾਪੂ ਜੀ ਸੱਚ ਕੀ ਆ। ਨੀਤਿਕਾ ਕਮਰੇ ਚੋਂ ਬਾਹਰ ਆਉਂਦਿਆਂ ਕਹਿਣ ਲੱਗੀ, ਮੈਨੂੰ ਕੋਈ ਭਜਾ ਕੇ ਨਹੀਂ ਲੈ ਕੇ ਆਇਆ, ਮੈਂ ਆਪਣੀ ਮਰਜ਼ੀ ਨਾਲ ਇਸ ਘਰ 'ਚ ਗੁਰੀ ਦੇ ਨਾਲ ਆਈ ਹਾਂ। ਇਹ ਤਾਂ ਉਹ ਇਨਸਾਨ ਏ ਜਿਸ ਨੇ ਬੁਰੇ ਟਾਈਮ 'ਚ ਮੇਰਾ ਸਾਥ ਦਿੱਤਾ ਆ, ਇਸ ਗੱਲ ਦੀ ਪਰਵਾਹ ਕੀਤੇ ਬਗੈਰ ਕਿ ਕੱਲ੍ਹ ਨੂੰ ਇਸ ਦਾ ਅੰਜਾਮ ਕੀ ਹੋਊਗਾ। ਰਾਜੀਵ, ਨੀਤਿਕਾ ਬੇਟਾ, ਜੋ ਵੀ ਹੋਇਆ ਪਲੀਜ਼ ਇਸ ਨੂੰ ਭੁੱਲ ਜਾ, ਮੈਂ ਆਪਣੇ ਕੀਤੇ ਤੇ ਬਹੁਤ ਸ਼ਰਮਿੰਦਾ ਹਾਂ। ਚੱਲ ਆ ਜਾ ਆਪਣੇ ਘਰ ਤੂੰ, ਚੱਲੀਏ ਹੁਣ, ਜੋ ਤੂੰ ਕਹੇਂਗੀ ਉਹੀ ਹੋਵੇਗਾ। ਤੂੰ ਵਿਆਹ ਨਹੀਂ ਕਰਵਾਉਣਾ ਨਾ?
ਸਹੀ, ਮੇਰੇ ਲਈ ਨਾ ਸਹੀ, ਆਪਣੀ ਮਾਂ ਦੀਆਂ ਅੰਤਿਮ ਰਸਮਾਂ ਲਈ ਹੀ ਸਹੀ, ਆਪਣੇ ਘਰ ਵਾਪਸ ਆ ਜਾ। ਨੀਤਿਕਾ, ਵਾਹ ਪਾਪਾ, ਤੁਸੀਂ ਤਾਂ ਕਿੰਨੀ ਆਸਾਨੀ ਨਾਲ ਕਹਿ ਦਿੱਤਾ ਸਭ ਕੁਝ ਭੁੱਲ ਜਾ। ਮੈਂ ਕਿਵੇਂ ਭੁੱਲ ਜਾਵਾਂ? ਉਸ ਘਰ ਦੀਆਂ ਦੀਵਾਰਾਂ ਮੇਰੀ ਮਾਂ ਦੇ ਖੂਨ ਨਾਲ ਰੰਗੀਆਂ ਹੋਈਆਂ ਨੇ। ਹਾਲ 'ਚ ਪਈ ਮੇਰੀ ਮਾਂ ਦੀ ਲਾਸ਼ ਹੁਣ ਵੀ ਮੇਰੀਆਂ ਅੱਖਾਂ ਸਾਹਮਣੇ ਘੁੰਮ ਰਹੀ ਹੈ। ਜੇ ਤੁਹਾਨੂੰ ਮੇਰੀ ਦੌਲਤ ਹੀ ਚਾਹੀਦੀ ਸੀ ਤਾਂ ਮੈਨੂੰ ਕਹਿ ਦਿੰਦੇ, ਮੈਂ ਸਾਰੀ ਖੁਸ਼ੀ-ਖੁਸ਼ੀ ਤੁਹਾਡੇ ਨਾਮ ਕਰ ਦਿੰਦੀ। ਪਰ ਮੇਰੀ ਮਾਂ ਦਾ ਕੀ ਕਸੂਰ ਸੀ? ਉਸ ਨੂੰ ਕਿਸ ਗੱਲ ਦੀ ਸਜ਼ਾ ਮਿਲੀ? ਹੁਣ ਤੁਸੀਂ ਮੈਨੂੰ ਮੇਰੇ ਮਰੇ ਹੋਏ ਮੰਮਾ ਦਾ ਵਾਸਤਾ ਪਾ ਕੇ ਬਹਾਨੇ ਨਾਲ ਘਰ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਕਿ ਕੱਲ ਨੂੰ ਮੇਰੇ ਨਾਲ ਵੀ ਉਹੀ ਸਭ ਕਰ ਸਕੋ ਜੋ ਮੇਰੀ ਮਾਂ ਨਾਲ ਕੀਤਾ। ਮੈਂ ਕਿਤੇ ਨਹੀਂ ਜਾਣਾ, ਮੈਂ ਇੱਥੇ ਹੀ ਰਹਾਂਗੀ। ਰਾਜੀਵ, ਨੀਤਿਕਾ, ਮੈਂ ਕਿਹਾ ਨਾ ਮੇਰੇ ਨਾਲ ਘਰ ਚੱਲ, ਮੇਰੇ ਕੋਲ ਤੇਰੀਆਂ ਇਹਨਾਂ ਫਾਲਤੂ ਗੱਲਾਂ ਲਈ ਟਾਈਮ ਨਹੀਂ ਆ। ਉਸ ਨੂੰ ਬਾਂਹ ਤੋਂ ਫੜ ਕੇ ਬਾਹਰ ਨੂੰ ਖਿੱਚਦੇ ਹੋਏ ਕਹਿਣ ਲੱਗਾ ਤਾਂ ਗੁਰੀ ਨੇ ਅੱਗੇ ਵਧ ਕੇ ਉਸਦੇ ਪਾਪਾ ਦਾ ਹੱਥ ਫੜ ਕੇ ਰੋਕਦਿਆਂ ਕਿਹਾ, ਅੰਕਲ ਜੀ, ਇਹ ਤੁਹਾਡਾ ਘਰ ਨਹੀਂ ਆ, ਸਾਡਾ ਘਰ ਆ ਤੇ ਕੋਈ ਮੇਰੇ ਸਾਹਮਣੇ ਮੇਰੀ ਵਾਈਫ ਨਾਲ ਬਦਤਮੀਜ਼ੀ ਕਰੇ, ਇਹ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਆ। ਨੀਤਿਕਾ ਆਪਣਾ ਹੱਥ ਛੁਡਾਉਂਦੇ ਹੋਏ, ਵੈਸੇ ਵੀ ਪਾਪਾ ਸ਼ਾਇਦ ਤੁਸੀਂ ਭੁੱਲ ਰਹੇ ਹੋ, ਵਿਆਹ ਪਿੱਛੋਂ ਧੀ ਦੇ ਹੱਕਦਾਰ ਬਦਲ ਜਾਂਦੇ ਨੇ। ਮੈਂ ਇਸ ਘਰ 'ਚ ਵਿਆਹ ਕੇ ਆਈ ਹਾਂ, ਉਹ ਵੀ ਕਾਨੂੰਨੀ ਤਰੀਕੇ ਨਾਲ। ਗੱਜਨ, ਧੀਏ ਜਿੱਦ ਨਹੀਂ ਕਰਦੇ ਹੁੰਦੇ, ਸਿਆਣੇ ਬਣੋ। ਤੂੰ ਆਪਣੇ ਪਾਪਾ ਨਾਲ ਆਪਣੇ ਘਰ ਨੂੰ ਚੱਲ, ਆਪਾਂ ਘਰ ਚੱਲ ਕੇ ਬੈਠ ਕੇ ਗੱਲ ਕਰਦੇ ਆਂ। ਨਾਲੇ ਕਿਹੜਾ ਵਿਆਹ? ਸਾਰਾ ਦਿਨ ਤਾਂ ਇਹ ਗੁਰੀ ਪਿੰਡ 'ਚ ਧੱਕੇ ਖਾਂਦਾ ਰਹਿੰਦਾ ਹੈ, ਫਿਰ ਕਦੋਂ ਵਿਆਹ ਕਰਵਾ ਲਿਆ? ਨੀਤਿਕਾ, ਮੈਨੂੰ ਪਤਾ ਹੀ ਸੀ ਇਹ ਗੱਲ ਜ਼ਰੂਰ ਉੱਠੇਗੀ, ਸਬੂਤ ਚਾਹੀਦਾ ਨਾ ਤੁਹਾਨੂੰ ਸਭ ਨੂੰ। ਆ ਚੁੱਕੋ ਸਾਡੀ ਕੋਰਟ ਮੈਰਿਜ ਦਾ ਸਰਟੀਫਿਕੇਟ। ਜੇ ਫਿਰ ਵੀ ਨਾ ਯਕੀਨ ਆਏ ਨਾ ਤਾਂ ਕੋਰਟ 'ਚ ਜਾ ਆਇਓ, ਹਲੇ ਖੁੱਲਾ ਹੀ ਹੋਣਾ ਆ, ਸਭ ਪਤਾ ਲੱਗ ਜਾਊਗਾ। ਨੀਤਿਕਾ ਆਪਣੇ ਵਿਆਹ ਦਾ ਸਰਟੀਫਿਕੇਟ ਗੱਜਣ ਨੂੰ ਫੜਾਉਂਦਿਆਂ ਕਹਿਣ ਲੱਗੀ। ਉਹਨਾਂ ਦਾ ਵਿਆਹ ਦਾ ਕੋਰਟ ਵੱਲੋਂ ਜਾਰੀ ਹੋਈ ਸਰਟੀਫਿਕੇਟ ਦੇਖਣ ਤੋਂ ਬਾਅਦ ਸਭ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਫਿਰ ਜਦ ਕੋਈ ਕੁਝ ਨਾ ਬੋਲਿਆ ਤਾਂ ਨੀਤਿਕਾ ਕਹਿਣ ਲੱਗੀ, ਹੁਣ ਇਹੀ ਮੇਰਾ ਘਰ ਹੈ ਤੇ ਇਹੀ ਮੇਰੇ ਮੰਮੀ ਪਾਪਾ ਨੇ। ਇਹ ਜੋ ਵੀ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਆ, ਮੈਂ ਕਿਸੇ ਨੂੰ ਹੋਰ ਕੁਝ ਨਹੀਂ ਕਹਿਣਾ। ਨੀਤਿਕਾ ਦੀ ਗੱਲ ਸੁਣਨ ਮਗਰੋਂ ਫਿਰ ਕੁਝ ਦੇਰ ਬਾਅਦ ਕੇਹਰ ਸਿੰਘ ਕਹਿਣ ਲੱਗਾ, ਹਾਂਜੀ ਤਾਂ ਸੁਣ ਲਿਆ ਸਭ ਨੇ, ਹੁਣ ਇਹ ਮੇਰੀ ਸੁਣੋ। ਨੀਤਿਕਾ ਸਾਡੇ ਘਰ ਦੀ ਨੂੰਹ ਆ ਤੇ ਸਾਡੇ ਕੋਲ ਹੀ ਰਹੇਗੀ। ਜਿਸਨੇ ਜੋ ਕਰਨਾ ਹੈ ਨਾ ਕਰ ਲਵੇ। ਤੇ ਗੱਜਣਾ, ਤੂੰ ਤਾਂ ਅੱਜ ਸ਼ਰੀਕੇ ਵਾਲੀ ਹੱਦ ਹੀ ਕਰਤੀ ਓਏ, ਮੇਰੇ ਪੁੱਤ ਤੋਂ ਨੱਕ ਨਾਲ ਸੱਥ 'ਚ ਲੀਕਾਂ ਕਢਵਾਏਂਗਾ? ਸ਼ੁਰੂਆਤ ਅੱਜ ਤੂੰ ਕੀਤੀ ਏ ਨਾ, ਸਿਰੇ ਇਸ ਨੂੰ ਮੈਂ ਚੜਾਵਾਂਗਾ। ਤੇ ਤੁਸੀਂ ਵੀ ਸ਼ਰਮਾ ਜੀ ਸੁਣ ਲਵੋ, ਮੇਰੀ ਧੀ ਆਪਣੀ ਮਾਂ ਦੀ ਅੰਤਿਮ ਰਸਮਾਂ ਕਰਨ ਆਪਣੇ ਘਰ ਜ਼ਰੂਰ ਆਵੇਗੀ, ਪਰ ਉਹ ਮੇਰੇ ਨਾਲ ਹੀ ਆਵੇਗੀ ਤੇ ਮੇਰੇ ਨਾਲ ਹੀ ਵਾਪਸ ਜਾਵੇਗੀ। ਬਾਕੀ ਤੁਸੀਂ ਇੱਕ ਧੀ ਦੇ ਪਿਓ ਬਣ ਕੇ ਭਾਵੇਂ ਲੱਖ ਵਾਰੀ ਉਸ ਨੂੰ ਮਿਲਣ ਆਓ, ਸਾਡੇ ਵੱਲੋਂ ਜੀ ਆਇਆਂ ਨੂੰ। ਅੱਜ ਦੁਸ਼ਮਣ ਬਣ ਕੇ ਆਓਗੇ ਨਾ ਤਾਂ ਪਹਿਲਾਂ ਉਸਦੇ ਇਸ ਪਿਓ ਨਾਲ ਮੱਥਾ ਲਾਉਣਾ ਪਏਗਾ।
ਜੇ ਭਲੀ ਚਾਹੁੰਦੇ ਹੋ ਨਾ, ਤਾਂ ਚੱਕੋ ਆਪਣਾ ਸਾਰਾ ਖਲਾਰਾ ਤੇ ਸਾਰੇ ਇੱਥੋਂ ਹੁਣੇ ਨਿਕਲ ਜਾਓ। ਕੇਹਰ ਸਿੰਘ ਦੀਆਂ ਗੱਲਾਂ ਸੁਣ ਗੱਜਣ ਗੁੱਸੇ 'ਚ ਦੰਦ ਕਚੀਚਦਾ ਹੀ ਰਹਿ ਗਿਆ। ਗੁੱਸੇ ਨਾਲ ਭਰਿਆ ਪੀਤਾ ਸਭ ਨੂੰ ਨਾਲ ਲੈ ਕੇ ਵਿਹੜੇ 'ਚੋਂ ਬਾਹਰ ਹੋ ਗਿਆ। ਫਿਰ ਸਭ ਦੇ ਜਾਣ ਤੋਂ ਬਾਅਦ ਕੇਹਰ ਸਿੰਘ ਕੁਰਸੀ ਤੇ ਬੈਠਦਿਆਂ ਕਹਿਣ ਲੱਗਾ, ਤੁਸੀਂ ਕਿੱਥੇ ਜਾ ਰਹੇ ਹੋ? ਇੱਧਰ ਆਓ ਤਿੰਨੋਂ ਜਣੇ। ਫਿਰ ਸਾਰੇ ਆ ਕੇ ਉਸਦੇ ਸਾਹਮਣੇ ਖੜੇ ਹੋ ਗਏ। ਉਸ ਤੋਂ ਬਾਅਦ ਕੇਹਰ ਸਿੰਘ ਗੁਰਜੀਤ ਵੱਲ ਦੇਖਦੇ ਹੋਏ ਕਹਿਣ ਲੱਗਾ, ਬਸ ਪੁੱਤ, ਇੰਨਾ ਹੀ ਵਿਸ਼ਵਾਸ ਸੀ ਤੈਨੂੰ ਆਪਣੇ ਬਾਪ ਤੇ? ਓਏ, ਇੰਨੀ ਵੱਡੀ ਗੱਲ ਹੋ ਗਈ ਤੇ ਤੂੰ ਮੈਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ? ਗੁਰੀ, ਬਾਪੂ ਜੀ, ਮੈਂ ਡਰ ਗਿਆ ਸੀ। ਬਾਕੀ ਉਸ ਵਕਤ ਮੈਨੂੰ ਜੋ ਸਹੀ ਲੱਗਾ ਮੈਂ ਉਹੀ ਕੀਤਾ। ਕੇਹਰ, ਪੂਰੀ ਗੱਲ ਦੱਸ ਮੈਨੂੰ, ਉਸ ਦਿਨ ਹੋਇਆ ਕੀ ਸੀ? ਫਿਰ ਗੁਰੀ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਗੱਲ ਉਹਨਾਂ ਨੂੰ ਦੱਸੀ। ਉਸਦੀ ਸਾਰੀ ਗੱਲ ਸੁਣਨ ਤੋਂ ਬਾਅਦ ਕੇਹਰ ਸਿੰਘ ਕਹਿਣ ਲੱਗਾ, ਵਾਹ ਓਏ ਪੁੱਤਰਾ, ਮੈਨੂੰ ਮਾਣ ਆ ਤੇਰੇ ਤੇ, ਤੇ ਤੂੰ ਆਪਣੀ ਕੀਤੀ ਜ਼ੁਬਾਨ ਨਿਭਾਈ। ਫਿਰ ਉਹ ਖੜਾ ਹੋ ਕੇ ਉਹਨਾਂ ਦੋਨਾਂ ਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਕਹਿਣ ਲੱਗਾ, ਜਿਉਂਦੇ ਰਹੋ ਮੇਰੇ ਬੱਚਿਓ, ਜਵਾਨੀਆਂ ਮਾਣੋ, ਰੱਬ ਤੁਹਾਨੂੰ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਦੇਵੇ। ਉਹ ਮੈਂ ਕਿਹਾ ਦਿਆਲ ਕੁਰੇ, ਤੁਸੀਂ ਵੀ ਆ ਜਾਓ ਕਿ ਏਦਾਂ ਹੀ ਮੂੰਹ ਫੁਲਾ ਕੇ ਉੱਥੇ ਖੜੇ ਰਹੋਗੇ? ਕੇਹਰ ਸਿੰਘ ਆਪਣੀ ਪਤਨੀ ਨੂੰ ਕਹਿਣ ਲੱਗਾ। ਫਿਰ ਦਿਆਲੋ ਵੀ ਉਸਦੇ ਕੋਲ ਆਈ। ਕੇਹਰ ਸਿੰਘ ਨੇ ਸਭ ਨੂੰ ਆਪਣੀ ਬੁੱਕਲ 'ਚ ਲੈ ਲਿਆ। ਐਵੇਂ ਹੀ ਫਿਰ ਦਿਨ ਬੀਤਣ ਲੱਗੇ। ਸਾਰਾ ਪਰਿਵਾਰ ਬਹੁਤ ਖੁਸ਼ ਸੀ। ਇੱਕ ਦਿਨ ਦਿਆਲੋ ਸਾਗ ਬਣਾਉਣ ਲਈ ਜਦੋਂ ਸਾਗ ਤੋੜਨ ਲਈ ਆਪਣੇ ਖੇਤ ਨੂੰ ਜਾਣ ਲੱਗੀ ਤਾਂ ਨਿਤਿਕਾ ਉਸਦੇ ਕੋਲ ਆ ਕੇ ਪੁੱਛਣ ਲੱਗੀ, ਮੰਮੀ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਦਿਆਲੋ, ਧੀਏ, ਖੇਤ ਚੱਲੀ ਆਂ ਸਾਗ ਲੈਣ ਲਈ। ਕਿੰਨੇ ਦਿਨਾਂ ਦਾ ਗੁਰੀ ਪਿੱਛੇ ਲੱਗਿਆ ਆ ਸਾਗ ਖਾਣ ਨੂੰ। ਨਿਤਿਕਾ, ਮੰਮੀ ਜੀ, ਮੈਂ ਵੀ ਜਾਣਾ ਆ ਖੇਤ, ਮੇਰਾ ਵੀ ਬਹੁਤ ਦਿਲ ਕਰਦਾ ਆ ਖੇਤ ਦੇਖਣ ਨੂੰ, ਮੈਂ ਕਦੇ ਦੇਖੇ ਹੀ ਨਹੀਂ, ਮੈਨੂੰ ਵੀ ਲੈ ਚਲੋਗੇ ਆਪਣੇ ਨਾਲ? ਦਿਆਲੋ, ਲੈ ਇਹ ਵੀ ਕੋਈ ਕਹਿਣ ਵਾਲੀ ਗੱਲ ਆ, ਧੀਏ ਆ ਜਾ, ਜਲਦੀ ਨਾਲ ਚੱਲੀਏ, ਫਿਰ ਟਾਈਮ ਤਾਂ ਭੱਜਿਆ ਹੀ ਜਾਂਦਾ ਆ। ਨਿਤਿਕਾ, ਮੈਂ ਹੁਣੇ ਆਈ ਕੱਪੜੇ ਬਦਲ ਕੇ। ਫਿਰ ਉਹ ਜਲਦੀ ਨਾਲ ਅੰਦਰ ਗਈ, ਕੱਪੜੇ ਬਦਲ ਕੇ ਬਾਹਰ ਆਈ ਤਾਂ ਦਿਆਲੋ ਉਸਦੇ ਸਿਰ ਤੇ ਚੁੰਨੀ ਦਿੰਦੇ ਹੋਏ ਕਹਿਣ ਲੱਗੀ, ਧੀਏ, ਹੁਣ ਤੂੰ ਸਾਡੇ ਘਰ ਦੀ ਇੱਜ਼ਤ ਆ ਤੇ ਇੱਜ਼ਤ ਹਮੇਸ਼ਾ ਢੱਕ ਕੇ ਰੱਖੀ ਜਾਂਦੀ ਆ। ਸੂਟ ਪਾ ਕੇ ਚੁੰਨੀ ਹਮੇਸ਼ਾ ਸਿਰ ਉੱਤੇ ਲਈ ਜਾਂਦੀ ਹੁੰਦੀ ਆ, ਨਾ ਕਿ ਗਲ 'ਚ ਪਾਈ ਜਾਂਦੀ ਆ। ਫਿਰ ਦਿਆਲੋ ਆਪਣੀ ਅੱਖ 'ਚੋਂ ਕਾਜਲ ਲੈ ਕੇ ਉਸੇ ਕੰਨ ਦੇ ਪਿੱਛੇ ਟਿੱਕਾ ਲਗਾਉਂਦੇ ਹੋਏ ਕਹਿਣ ਲੱਗੀ, ਸੱਚੀ ਬਹੁਤ ਹੀ ਸੋਹਣੀ ਲੱਗ ਰਹੀ ਹੈ ਮੇਰੀ ਧੀ, ਕਿਸੇ ਦੀ ਨਜ਼ਰ ਹੀ ਨਾ ਲੱਗ ਜਾਵੇ। ਫਿਰ ਦਿਆਲੋ ਉਸ ਨੂੰ ਆਪਣੇ ਨਾਲ ਲੈ ਕੇ ਚੱਲ ਪਈ ਆਪਣੇ ਖੇਤ ਨੂੰ ਸਾਗ ਲੈਣ ਲਈ। ਰਸਤੇ 'ਚ ਪਿੰਡ ਦੀਆਂ ਜਿੰਨੀਆਂ ਵੀ ਬੁੜੀਆਂ ਉਹਨਾਂ ਨੂੰ ਮਿਲੀਆਂ, ਸਭ ਦਿਆਲ ਕੌਰ ਨੂੰ ਬੜੇ ਹੀ ਮਾਣ ਸਤਿਕਾਰ ਨਾਲ ਬੁਲਾ ਰਹੀਆਂ ਸਨ।
ਜਦ ਵੀ ਕੋਈ ਬੁੜੀ ਨਿਤਿਕਾ ਬਾਰੇ ਪੁੱਛਦੀ ਕਿ ਇਹ ਕੌਣ ਏ, ਤਾਂ ਦਿਆਲੋ ਕਹਿੰਦੀ, ਇਹ ਆ ਮੇਰੀ ਨੂੰਹ ਰਾਣੀ ਨਿਤਿਕਾ। ਕਈ ਸਿਆਣੀਆਂ ਬੁੜੀਆਂ ਨੂੰ ਤਾਂ ਉਸ ਦਾ ਨਾਮ ਹੀ ਨਾ ਲੈਣਾ ਆਵੇ। ਜਦੋਂ ਉਹ ਪੁੱਠਾ ਸਿੱਧਾ ਉਸ ਦਾ ਨਾਮ ਲੈ ਲੈਣ ਤੇ ਬੁਲਾਉਂਦੀਆਂ ਤਾਂ ਨਿਤਿਕਾ ਹੱਸ ਪੈਂਦੀ ਸੀ ਤੇ ਉਹਨਾਂ ਨੂੰ ਆਪਣਾ ਨਾਮ ਸਹੀ ਕਰਕੇ ਬੋਲਣਾ ਸਿਖਾਉਂਦੀ। ਏਦਾਂ ਹੀ ਉਹ ਆਪਣੇ ਖੇਤ ਪਹੁੰਚ ਗਏ। ਖੁੱਲੇ ਡੁੱਲੇ ਖੇਤ, ਦੂਰ ਦੂਰ ਤੱਕ ਛਾਈ ਹੋਈ ਧੁੰਦ ਦੀ ਚਾਦਰ, ਠੰਡੀ ਠੰਡੀ ਚੱਲ ਰਹੀ ਹਵਾ ਕਾਲਜੇ ਨੂੰ ਚੀਰਦੀ ਜਾ ਰਹੀ ਸੀ। ਨਿਤਿਕਾ ਖੇਤ ਦੇਖ ਬਹੁਤ ਖੁਸ਼ ਹੋਈ। ਪਹਿਲਾਂ ਉਸਨੇ ਆਪਣੀ ਮੰਮੀ ਨੂੰ ਦੇਖਿਆ ਕਿ ਇਹ ਕੰਮ ਕਿੱਦਾਂ ਕਰਨਾ ਹੈ, ਉਹ ਕੰਮ ਕਿੱਦਾਂ ਕਰਨਾ ਹੈ। ਫਿਰ ਵੀ ਉਹ ਉਹਨਾਂ ਨਾਲ ਲੱਗ ਗਈ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।